ਤਾਂ ਕਿ ਤੁਹਾਡੇ ਚੁਣੇ ਹੋਏ ਨੁਮਾਇੰਦੇ ਤੁਹਾਡੀਆਂ ਸਮੱਸਿਆਵਾਂ ਆ ਭਾਵੇਂ ਉਹ ਸੀਵਰੇਜ ਦੀਆਂ ਭਾਵੇਂ ਉਹ ਲਾਈਟਾਂ ਦੀਆਂ ਭਾਵੇਂ ਉਹ ਪਾਰਕਾਂ ਦੀਆਂ ਭਾਵੇਂ ਉਹ ਗੰਦਗੀ ਦੀਆਂ ਭਾਵੇਂ ਪੀਣ ਵਾਲੇ ਪਾਣੀ ਦੀਆਂ ਹੋਣ ਉਹ ਪੰਜਾਬ ਸਰਕਾਰ ਕੋਲੇ ਲੈ ਕੇ ਆਉਣ ਪੰਜਾਬ ਸਰਕਾਰ ਉਹਨਾਂ ਨੂੰ ਕਹਵੇ ਮਤਾ ਪਾਸ ਕਰਕੇ ਦਿਓ ਤੇ ਆਪਾਂ ਕੰਮ ਕਰੀਏ ਤਾਂ ਸ਼ਹਿਰ ਜਿਹੜਾ ਲੁਧਿਆਣਾ ਮਾਂਚੈਸਟਰ ਜਿਹਨੂੰ ਕਿਹਾ ਜਾਂਦਾ ਪੰਜਾਬ ਦਾ ਦਿਲ ਕਿਹਾ ਜਾਂਦਾ ਇਹਨੂੰ ਦੁਬਾਰਾ ਆਪਾਂ ਉਸੇ ਰਤਬੇ ਤੇ ਲੈ ਕੇ ਜਾ ਸਕਦੇ ਹਾਂ ਉਹਵੇਂ ਜਿਵੇਂ ਚਮਕਾ ਸਕਦੇ ਹਾਂ ਪਰ ਇਹ ਪਹਿਲਾ ਜਿਹੜੀ ਕਾਰਪੋਰੇਸ਼ਨ ਸੀ ਮਤਾ ਹੀ ਨਹੀਂ ਪਾਸ ਕਰਦੇ ਸੀ ਕਹਿੰਦੇ ਕਿ ਤੇ ਸਰਕਾਰ ਦੀ ਚੜ੍ਹਾਈ ਨਾ ਹੋ ਜੇ ਵੀ ਸਰਕਾਰ ਨੇ ਪੈਸੇ ਚੜ੍ਹਾਈ ਕਾਦੀ ਲੋਕਾਂ ਦਾ ਪੈਸਾ ਹੈ ਜੀ ਚਾਹੇ ਮੀ ਉਸ ਪਰ ਕਾਰਪੋਰੇਸ਼ਨ ਚ ਹੈ ਚਾਹੇ ਪੰਜਾਬ ਸਰਕਾਰ ਕੋਲੇ ਹੈ ਲੋਕਾਂ ਦਾ ਪੈਸਾ ਹੈ ਟੈਕਸ ਦਾ ਪੈਸਾ ਹੈ ਸੋ ਟੈਕਸ ਦਾ ਪੈਸਾ ਲੋਕਾਂ ਦਾ ਪੈਸਾ ਲੋਕਾਂ ਤੇ ਲਾਉਣ ਚ ਕਾਦੀ ਚੜ੍ਹਾਈ ਕਾਦੀ ਉਤਰਾਈ ਸਾਡੇ ਪ੍ਰਧਾਨ ਜੀ ਅਮਨ अरोड़ा ਜੀ ਕੱਲ ਅਸੀਂ ਅੰਮ੍ਰਿਤਸਰ ਫਗਵਾੜਾ ਜਲੰਧਰ ਗਏ ਆ ਪੂਰਾ ਸਫਾਇਆ ਹੀ ਹੋਇਆ ਪਿਆ ਲੋਕ ਕਹਿੰਦੇ ਸਾਡਾ ਖਿਹੜਾ ਛੜਾ ਦਿਓ ਇਹਨਾਂ ਤੋਂ ਬਸ ਮੈਂ ਕਿਹਾ ਮੈਂ ਨਹੀਂ ਛੜਾਉਣਾ ਖਿਹੜਾ ਤੁਸੀਂ ਹੀ ਛੜਾਉਣਾ ਹੈ ਬਟਨ ਦਬਕੇ ਸੋ ਜਦੋਂ ਸਰਕਾਰਾਂ ਦੋਨੇ ਲੁਧਿਆਣੇ ਚ ਵੀ ਸਰਕਾਰ ਆਮ ਆਦਮੀ ਪਾਰਟੀ ਦੀ ਹੋ ਗਈ ਮਿਊਸਪਲ ਕਾਰਪੋਰੇਸ਼ਨ ਚ ਮੇਅਰ ਆਪਣਾ ਬਣ ਗਿਆ ਪੰਜਾਬ ਦੇ ਵਿੱਚ ਵੀ ਸਰਕਾਰ ਆਪਣੀ ਹੈ ਫਿਰ ਕੋਈ ਕਮੀ ਨਹੀਂ ਰਹਿਣੀ ਫਿਰ ਜੇ ਕੋਈ ਕਮੀ ਰਹਿ ਜੇ ਫਿਰ ਅਸੀਂ ਜ਼ਿੰਮੇਵਾਰ ਹੋਵਾਂਗੇ ਫਿਰ ਅਸੀਂ ਅਗਲੀ ਵਾਰ ਕਿਹੜੇ ਮੂੰਹਾਂ ਨਾਲ ਤੁਹਾਡੇ ਕੋਲ ਆਵਾਂਗੇ ਫਿਰ ਅਗਲੀ ਵਾਰ ਜੇ ਅਸੀਂ ਕਮੀ ਛੱਡਤੀ ਇਹ ਜ਼ਿੰਮੇਵਾਰੀ ਸਾਡੀ ਹੈ ਸਾਡੇ ਐਮਐਲਏ ਸਹਬਾਨ ਬੈਠੇ ਆ ਸਾਰੇ ਗੋਗੀ ਜੀ ਬੈਠੇ ਆ ਸਾਡੇ ਸਾਨੇਵਾਲ ਤੋਂ ਖੰਨੇ ਤੋਂ ਸਾਡੇ ਰਾਏ ਰਾਏਕੋਟ ਤੋਂ ਸਾਰੇ ਐਮਐਲਏ ਸਹਬਾਨ ਬੈਠੇ ਆ ਅਸੀਂ ਜੀ ਇਧਰੋਂ ਆਤਮ ਨਗਰ ਵਾਲੇ ਵੀ ਬੈਠੇ ਆ ਸਾਰੇ ਖੜੇ ਆ ਵਾ ਜਿੰਦਾਬਾਦ ਜਿੰਦਾਬਾਦ ਮਾਵਾਂ ਭੈਣਾਂ ਨਾਰੀ ਸ਼ਕਤੀ ਉਹ ਵੀ ਪਹੁੰਚੇ ਹੋਏ ਨੇ ਔਰ ਇੰਨਾ ਵਧੀਆ ਇੰਨਾ ਸਤਿਕਾਰ ਦੇ ਰਹੇ ਹੋ ਜਦੋਂ ਮਾਵਾਂ ਦੀਆਂ